ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਗੁਰਦੁਆਰਾ ਮੈਹਦੇਆਣਾ ਸਾਹਿਬ। ਹੁਣ ਤੁਹਾਨੂੰ ਆਪਾਂ ਸੰਗਤ ਜੀ ਪਹਿਲਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ। ਇੱਥੇ ਸਿੱਖ ਇਤਿਹਾਸ ਦੀ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੱਸੀ ਹੋਈ ਆ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਜਾਇਓ। ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਾਰਗ ਨਕਸ਼ਾ ਵੀ ਲੱਗਿਆ ਹੋਇਆ ਇੱਥੇ, ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਦਾ। ਆਹ ਤੁਸੀਂ ਦੇਖ ਲਓ, ਆਪਾਂ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਦਿਖਾ ਰਹੇ ਹਾਂ। ਅਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਗਲ ਰਾਜ ਸਮੇਂ ਰਾਏਕੋਟ ਤੋਂ ਪਿੰਡ ਲੰਮਾ ਜੱਟਪੁਰਾ ਮਾਣੂਕੇ ਹੁੰਦੇ ਹੋਏ ਇੱਥੇ ਢਾਬ ਮੈਹਦੇਆਣਾ ਸਾਹਿਬ ਪਹੁੰਚੇ। ਇੱਥੇ ਢਾਬ ਦਾ ਜਲ ਬੜਾ ਹੀ ਪਵਿੱਤਰ ਸੀ ਅਤੇ ਦੋ ਤਿੰਨ ਮੀਲ ਤੱਕ ਕੋਈ ਵਸੋਂ ਨਹੀਂ ਸੀ। ਸਤਿਗੁਰੂ ਜੀ ਨੇ ਇਸ ਢਾਬ ਦੇ ਉੱਪਰ ਸਿੰਘਾਂ ਸਮੇਤ ਇਸ਼ਨਾਨ ਕੀਤਾ। ਸਤਿਗੁਰੂ ਜੀ ਨੇ ਇਸ਼ਨਾਨ ਕਰਕੇ ਉਸ ਨਿਰੰਕਾਰ ਨਾਲ ਬਿਰਤੀ ਲਾ ਲਈ ਅਤੇ ਇਸ ਇਲਾਕੇ ਵਿੱਚ ਦਸ਼ਮੇਸ਼ ਪਿਤਾ ਜੀ ਤਕਰੀਬਨ ਇੱਕੀ ਦਿਨ ਰਹੇ। ਇਸ ਢਾਬ ਵਾਲੀ ਜਗ੍ਹਾ ਤੇ ਹੀ ਹੁਣ ਸਰੋਵਰ ਬਣਿਆ ਹੋਇਆ ਹੈ। ਇਸ ਸਥਾਨ ਦੀ ਕਾਰ ਸੇਵਾ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ, ਉਹਨਾਂ ਨੇ ਬੜੇ ਹੀ ਤਨ ਮਨ ਨਾਲ ਸੇਵਾ ਕਰਵਾਈ ਤੇ ਨਾਲ ਹੀ ਧਾਰਮਿਕ ਮੂਰਤਾਂ ਬਣਵਾਈਆਂ ਤੇ ਉਹਨਾਂ ਮੂਰਤਾਂ ਦਾ ਸੰਖੇਪ ਇਤਿਹਾਸ ਵੀ ਲਿਖਵਾਇਆ। ਮੂਰਤਾਂ ਬਣਵਾਉਣ ਦਾ ਮੰਤਵ ਮੂਰਤੀ ਪੂਜਾ ਨਹੀਂ, ਸਗੋਂ ਜਿਹੜੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਣ ਉਹਨਾਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਾਉਣਾ ਹੈ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਈਏ ਧਾਰਮਿਕ ਮੂਰਤਾਂ ਦੇ। ਆਹ ਦੇਖੋ, ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗ ਕੇ ਲੈ ਜਾ ਰਹੇ ਜ਼ਾਲਮ। ਅੱਗੇ ਅਨੰਦਪੁਰ ਸਾਹਿਬ ਦਾ ਯੁੱਧ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਜੰਗ ਦੇ ਮੈਦਾਨ ਦੇ ਵਿੱਚ ਭਾਈ ਕਨ੍ਹਈਆ ਜੀ ਕੋਈ ਫਰਕ ਨਾ ਦੇਖਦੇ ਹੋਏ ਦੋਵਾਂ ਧਿਰਾਂ ਨੂੰ ਜਲ ਛਕਾ ਰਹੇ। ਸ਼ਹੀਦ ਮਤੀ ਦਾਸ ਜੀ, ਧੰਨ ਇਹਨਾਂ ਦੀ ਕੁਰਬਾਨੀ, ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਸ਼ਹੀਦ ਹੋ ਗਏ। ਦੇਖੋ, ਜ਼ਾਲਮ ਆਰਿਆਂ ਨਾਲ ਚੀਰ ਰਹੇ। ਅੱਗੇ ਮੀਰ ਮੰਨੂ ਦੇ ਜ਼ੁਲਮ ਵਿੱਚ ਸਿਦਕੀ ਸਿੰਘਣੀਆਂ ਦੇ ਬੱਚਿਆਂ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਟੋਟੇ-ਟੋਟੇ ਕਰਕੇ ਪਾ ਦਿੱਤਾ। ਧੰਨ ਉਹ ਮਾਵਾਂ ਜਿਨ੍ਹਾਂ ਨੇ ਹੱਸ-ਹੱਸ ਕੇ ਆਪਣੇ ਪੰਥ ਦੀ ਖਾਤਰ ਜਿਗਰ ਦੇ ਟੋਟੇ ਵਾਰਤੇ। ਅੱਗੇ ਦੇਖੋ, ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਦੇ ਵਿੱਚ ਸ਼ਹਾਦਤ। ਮੋਤੀ ਲਾਲ ਮਹਿਰਾ ਜੀ ਮਾਤਾ ਜੀ ਨੂੰ ਖਬਰ ਦਿੰਦੇ ਹੋਏ ਕਿ ਗਏ ਪੋਤਰੇ ਸਾਂਸ ਤਿਆਗ ਮਾਤਾ।
ਆਹ ਸਾਰਾ ਕੁਛ ਲਿਖਿਆ ਹੋਇਆ, ਬਾਕੀ ਤੁਸੀਂ ਧਿਆਨ ਦੇ ਨਾਲ ਪੜ੍ਹ ਲੈਣਾ। ਆਪਣੇ ਸਿਦਕ ਤੋਂ ਨਹੀਂ ਹਿੱਲੇ, ਆਪਣੇ ਪੰਥ ਦੀ ਖਾਤਰ ਹੱਸ ਹੱਸ ਕੇ ਜਾਨਾਂ ਵਾਰ ਦਿੱਤੀਆਂ। ਸਿੱਖ ਸੂਰਮਿਆਂ ਨੇ ਧੂੜ ਨਹੀਂ ਪੈਣ ਦਿੱਤੀ ਸਿੱਖੀ ਸਿਦਕ ਤੇ ਅਣਖ ਦੀ ਤਾਬ ਉੱਤੇ। ਅੱਗੇ ਤੁਸੀਂ ਦੇਖ ਰਹੇ ਹੋ ਝੰਬਾਲ ਪਿੰਡ ਦੀ ਰਹਿਣ ਵਾਲੀ ਮਾਤਾ ਭਾਗੋ ਜੀ ਮੁਕਤਸਰ ਦੀ ਰਣਭੂਮੀ ਦੇ ਵਿੱਚ ਜੂਝਦੀ ਹੋਈ। ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਹਾਰ ਨਹੀਂ ਮੰਨੀ, ਆਖਰੀ ਸਾਹ ਤੱਕ ਲੜਦੇ ਰਹੇ ਆਪਣੇ ਧਰਮ ਦੇ ਲਈ। ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਿੱਖ ਧਰਮ ਦੇ ਵਿੱਚ ਇਹਨਾਂ ਸਿੰਘਾਂ ਸਿੰਘਣੀਆਂ ਨੇ। ਭਾਈ ਦਇਆ ਸਿੰਘ ਜੀ, ਜਿਨ੍ਹਾਂ ਨੂੰ ਦੇਗ ਦੇ ਵਿੱਚ ਕਾੜ੍ਹਿਆ ਗਿਆ। ਅੱਗੇ ਭਾਈ ਜੈ ਸਿੰਘ ਜੀ, ਜੋ ਕਿ ਰਵਿਦਾਸੀਆ ਸਿੱਖ, ਜਿਨ੍ਹਾਂ ਨੇ ਅਜਬ ਤਰ੍ਹਾਂ ਦੀ ਸ਼ਹੀਦੀ ਪਾਈ। ਆਹ ਦੇਖੋ ਜ਼ਾਲਮ ਉਹਨਾਂ ਦੀ ਖੱਲ ਲਾਹੁੰਦੇ ਹੋਏ। ਅੱਗੇ ਸ਼ਹੀਦ ਭਗਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀ ਦਾ ਰੱਸਾ ਹੱਸ ਕੇ ਚੁੰਮ ਲਿਆ। ਸ਼ਹੀਦ ਊਧਮ ਸਿੰਘ ਜੀ ਸੁਨਾਮ, ਸਰਦਾਰ ਕਰਤਾਰ ਸਿੰਘ ਸਰਾਭਾ, ਅੱਗੇ ਸਾਈਂ ਮੀਆਂ ਮੀਰ ਜੀ। ਆਹ ਜਿੰਨਾ ਵੀ ਕੁਛ ਲਿਖਿਆ ਹੋਇਆ ਆਪਣੇ ਇਤਿਹਾਸ ਬਾਰੇ, ਸੰਗਤ ਜੀ ਤੁਸੀਂ ਸਾਰਾ ਗੌਰ ਨਾਲ ਪੜ੍ਹ ਲੈਣਾ। ਚਰਖੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ, ਅਰਦਾਸ ਦੇ ਵਿੱਚ ਵੀ ਆਪਣੇ ਕਿਹਾ ਜਾਂਦਾ। ਸ਼ਹੀਦ ਬਾਬਾ ਦੀਪ ਸਿੰਘ ਜੀ। ਅੱਗੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਤੇ ਜ਼ਾਲਮ ਜ਼ੁਲਮ ਕਰਦੇ ਹੋਏ ਤੁਸੀਂ ਦੇਖ ਰਹੇ ਹੋ। ਹੁਣ ਮੈਂ ਆਖਰ ਤੇ ਇਹੀ ਕਹਿਣਾ ਚਾਹੂੰਗਾ ਕਿ ਮੈਂ ਪੂਰੀ ਕੋਸ਼ਿਸ਼ ਕੀਤੀ ਆਪਦੇ ਵੱਲੋਂ ਇਤਿਹਾਸ ਦਿਖਾਉਣ ਦੀ। ਜੇ ਕੁਛ ਰਹਿ ਗਿਆ ਹੋਵੇ ਜਾਂ ਦੱਸਣ ਵੱਲੋਂ ਜਾਂ ਕੋਈ ਗਲਤੀ ਹੋ ਗਈ ਹੋਵੇ ਤਾਂ ਸੰਗਤ ਜੀ ਆਪਣਾ ਬੱਚਾ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।